ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੰਧੂਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜਾ ਇਹ ਪਿੰਡ ਆ ਜੀ ਬਿਲਕੁਲ ਮੋਗੇ ਦੇ ਨਾਲ ਹੀ ਰਹਿ ਜਾਂਦਾ। ਜਦੋਂ ਮੋਗੇ ਤੋਂ ਆਪਾਂ ਚੜੈਕ ਵਾਲੇ ਰੋਡ ਜਾਂਦੇ ਆ, ਤੁਹਾਨੂੰ ਰੋਡ ਦਿਖਦਾ ਹੋਊਗਾ ਜੀ, ਤਾਂ ਉਸ ਰੋਡ ਤੇ ਮਸਾਂ 2 ਕਿਲੋਮੀਟਰ ਪਿੰਡ ਹੋਊਗਾ ਜੀ। ਤੇ ਇੱਥੇ ਬਾਈ ਹੋਣਾ ਦੀ ਸ਼ਾਪ ਆ ਜੀ, ਤੀਰਥ ਰਾਮ ਐਂਡ ਗ੍ਰੈਂਡਸਨ ਜੀ, ਜਿੱਥੇ ਕੀਟਨਾਸ਼ਕ ਦਵਾਈਆਂ ਜੀ ਤੇ ਰੇਹ, DAP, urea ਤੇ ਹੋਰ ਖਾਦਾਂ ਜਿਹੜੀਆਂ ਸਾਰੀਆਂ ਮਿਲਦੀਆਂ ਨੇ ਜੀ। ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਇੱਥੇ ਕੀੜੇ ਮਾਰ ਦਵਾਈਆਂ, ਖਾਦ ਵਧੀਆ ਕਿਸਮ ਦਾ ਤੇ ਮੇਨ ਗੱਲ ਆ ਜਿਹੜੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਮਿਲਦੇ ਆ। ਤੇ ਇੱਕ ਬਾਈਆਂ ਦੀ ਨਾਲ ਮੱਕੀ ਵੀ ਵਿਕਾਊ ਆ, ਕਿਸੇ ਵੀਰ ਨੇ ਸਾਈਲੇਜ ਵਾਸਤੇ ਲੈਣੀ ਹੋਵੇ ਤੇ ਉਹਦੀ ਵੀ ਤੁਹਾਨੂੰ ਡਿਟੇਲ ਲੈ ਦਿੰਨੇ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸੁਖਦੀਪ ਕੁਮਾਰ ਸ਼ਰਮਾ ਜੀ, ਪਿੰਡ ਸੰਧੂਆਣਾ ਜੀ। ਆਪਣੀ ਸ਼ਾਪ ਚੜੈਕ ਰੋਡ ਤੇ ਆ ਜੀ, ਭੱਠੇ ਦੇ ਕੋਲ ਜੀ, ਸੰਧੂਆਣੇ ਭੱਠੇ ਦੇ ਕੋਲ।
ਮੋਗੇ ਤੋਂ ਆਪਣਾ। ਠੀਕ ਹੈ ਜੀ।
ਹਾਂਜੀ।
ਜਦੋਂ ਆਪਾਂ ਮੋਗੇ ਚੱਲਦੇ ਆ ਜੀ ਇਸ ਚੜੈਕ ਰੋਡ ਤੇ, ਪਹਿਲਾ ਪਿੰਡ ਹੀ ਆਉਂਦਾ ਸੰਧੂਆਂ ਜੀ।
ਹਾਂਜੀ, ਪਹਿਲਾਂ ਹੀ ਭੱਠਿਆਂ ਕੋਲੇ ਆਪਣਾ ਪਿੰਡ ਹੀ ਆਉਂਦੇ ਆ ਜੀ।
ਠੀਕ ਆ। ਇਦੂਗਾ ਝੰਡਿਆਣਾ ਬੁੱਧ ਸਿੰਘ ਵਾਲਾ ਜਾਂਦਾ।
ਝੰਡੇ ਚੁੱਕ ਬੀਤੀ, ਝੰਡਿਆਣਾ ਸਾਰੇ ਪਿੰਡ ਆਏ ਨੇ ਅੱਗੇ ਜੀ।
ਠੀਕ ਆ, ਝੰਡਿਆਣਾ ਚੜੈਕ ਰੋਡ ਆ ਜਾਂਦਾ।
ਹਾਂਜੀ,
ਕਿੰਨਾ ਕੁ ਸਮਾਂ ਹੋ ਗਿਆ ਵੀਰੇ ਸ਼ਾਪ ਆਪਾਂ ਨੂੰ ਓਪਨ ਕੀਤੀ ਨੂੰ?
ਆਪਾਂ ਨੂੰ 2 ਮਹੀਨੇ ਹੋ ਗਏ ਜੀ।
ਜਾਣੀ ਸਟਾਰਟ ਕੀਤਾ ਆਪਾਂ ਕੰਮ।
ਸਟਾਰਟ ਕੀਤਾ ਜੀ ਨਵਾਂ ਕੰਮ ਆਪਣਾ ਜੀ।
ਠੀਕ ਹੈ ਵੀਰੇ, ਤੇ ਇਹਦੇ 'ਚ ਆਪਣੇ ਕੋਲ ਕੀ ਕੀ ਆਪਣੇ ਕੋਲ ਮੌਜੂਦ ਹੁੰਦੀਆਂ ਚੀਜ਼ਾਂ ਮੰਨ ਲਓ?
ਆਪਣੇ ਕੋਲੇ ਸਾਰੀਆਂ ਕੀੜੇ ਮਾਰ ਦਵਾਈਆਂ ਜੀ, ਫੰਗੀਸਾਈਡ ਤੇ ਬੀਜ ਤੇ ਖਾਦ ਵਗੈਰਾ ਸਾਰਾ ਕੁਝ ਆਪਣੇ ਕੋਲ ਉਪਲਬਧ ਆ ਜੀ।
ਠੀਕ ਆ। ਠੀਕ ਹੈ ਵੀਰੇ, ਤੇ
ਹਾਂਜੀ, ਤੇ ਬਾਜ਼ਾਰ ਨਾਲੋਂ ਰੇਟਾਂ ਦਾ ਬਹੁਤ ਫਰਕ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ,
ਜਾਣੀ ਕਿਸੇ ਵੀ ਪ੍ਰਕਾਰ ਦੀ ਆਪਾਂ ਕੋਈ ਵੀ ਦਵਾਈ ਲੈਂਦੇ ਹਾਂ, ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਜੀ। ਰੀਜਨਲ ਹੋਊਗੀ ਜੀ, ਬਕਾਇਦਾ ਬਿੱਲ ਸਮੇਤ ਮਿਲੂਗਾ ਪੱਕੇ ਬਿੱਲ ਤੇ ਜੀ।
ਸਾਰਿਆਂ ਨੂੰ ਪੱਕੇ ਬਿੱਲ ਤੇ ਦੇਵਾਂਗੇ ਜੀ, ਪੱਕਾ ਬਿੱਲ ਜੀ, ਪੱਕੇ ਬਿੱਲ ਤੇ ਦੇਵਾਂਗੇ ਜੀ।
ਤੇ ਰੇਟ ਚਾਹੇ ਕੋਈ ਪਾਸੋਂ ਪਤਾ ਕਰਕੇ ਆ ਜੀ।
ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਵੇ ਜੀ।
ਠੀਕ ਹੈ ਵੀਰੇ, ਤੇ ਜਿਹੜੀ ਆਪਣੀ ਮੱਕੀ ਆ ਜੀ, ਉਹ ਕਿੰਨਾ ਰਕਬਾ ਆਪਾਂ ਵਿਕਾਊ ਕੀਤਾ ਜੀ?
ਆਪਣੇ 5 ਏਕੜ ਉਗਾਓ ਜੀ।
ਬੀ ਕਿਹੜਾ ਜੀ ਇਹ?
1899। ਹਾਂਜੀ, ਬਿੱਲ ਮਿਲ ਜੂਗਾ ਜੀ।
1899, ਉਹਦਾ ਬਿੱਲ ਮਿਲ ਜੂਗਾ ਜੀ। ਠੀਕ ਹੈ ਜੀ। ਤੇ ਹੁਣ ਲਗਭਗ 4 ਦੀ ਸਟੇਜ ਨੇੜੇ ਹੀ ਆ ਇਹਨਾਂ ਦੀ ਜੀ।
ਨੇੜੇ ਆ ਜੀ।
ਠੀਕ ਆ। ਸਾਰੇ ਦਾ ਸਾਰਾ ਏਰੀਆ ਵਿਕਾਊ ਕਿ ਕੋਈ ਕਿੱਲਾ ਕਿੱਲਾ ਵੀ ਲੈ ਸਕਦਾ?
ਨਹੀਂ, ਉਹ ਅਗਲੇ ਦੀ ਇੱਛਾ, ਵੈਸੇ ਤਾਂ ਸਾਰਾ ਇਕੱਠਾ ਵੇਚ ਜੇ ਬਹੁਤ ਵਧੀਆ ਜੀ।
ਇਕੱਠਾ ਲੈ ਜੇ ਜੀ ਕੋਈ।
ਹਾਂਜੀ,
ਠੀਕ ਹੈ ਵੀਰੇ, ਤੇ ਜਿਹੜੀ ਇਹਦੀ ਡਿਮਾਂਡ ਆ ਉਹ ਕੀ ਰਹਿਣ ਵਾਲੀ ਆ?
ਉਹ ਆਪਾਂ ਫੋਨ ਤੇ ਕਰ ਲਾਂਗੇ।
ਉਹ ਸਾਰੀ ਫੋਨ ਤੇ ਹੋ ਜੂਗੀ ਜੀ।
ਹਾਂਜੀ,
ਕੋਈ ਵੀ ਸੱਜਣ ਆ ਕੇ ਮੱਕੀ ਦੇਖ ਸਕਦਾ ਜੀ, ਜਦੋਂ ਮਰਜ਼ੀ ਆ ਜਾਓ।
ਦੇਖ ਸਕਦਾ ਜਦੋਂ ਮਰਜ਼ੀ ਆ ਗਏ ਜੀ। ਹਾਂਜੀ,
ਠੀਕ ਹੈ ਵੀਰੇ, ਬਾਕੀ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ ਜੀ।
98550 ਜੀ, 13741 ਜੀ।
ਠੀਕ ਹੈ ਵੀਰੇ, ਜਾਣੀ ਜੇ ਕਿਸੇ ਨੂੰ ਦਵਾਈ ਦੀ ਲੋੜ ਆ ਜਾਂ ਯੂਰੀਆ DAP ਦੀ ਲੋੜ ਆ ਤੇ ਉਹ ਵੀ ਆਪਣੇ ਨਾਲ ਕਨੈਕਟ ਕਰ ਸਕਦਾ,
ਕੱਦ ਦਿਖਾਉਣਾ ਵੇਖ ਲਓ ਜੀ। ਕਨੈਕਟ ਕਰ ਸਕਦਾ ਸੀਗਾ ਜੀ, ਫੋਨ ਤੇ ਵੀ ਕਰਕੇ ਆਪਾਂ ਘਰੇ ਵੀ ਭੇਜ ਦਿਆਂਗੇ।
ਘਰੇ ਵੀ ਭੇਜ ਸਕਦਾ।
7 ਫੁੱਟ ਹਾਈਟ ਆ ਬਾਈ।
ਘਰੇ ਵੀ ਭੇਜ ਦਿਆਂਗੇ।
ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਜੇ ਕਿਸੇ ਵੀਰ ਨੂੰ ਮੱਕੀ ਦੀ ਲੋੜ ਆ ਤੇ ਉਹ ਵੀ ਬਾਈ ਨਾਲ ਕਨੈਕਟ ਕਰ ਸਕਦਾ, ਜਾਂ ਕਿਸੇ ਪ੍ਰਕਾਰ ਦੀ ਮੱਕੀ ਦੇ ਬੀਜ।
ਹਾਂਜੀ, ਮੱਕੀ ਦੇ ਬੀਜ ਵੀ ਹਰ ਤਰ੍ਹਾਂ ਦੇ ਮਿਲਦੇ ਜੀ। ਮੱਕੀ ਜੋ ਬੀਜ ਸਾਰੇ ਤਰ੍ਹਾਂ ਮਿਲਣਗੇ, ਚਰੀ ਮੱਕੀ।
ਠੀਕ ਹੈ ਜੀ। ਪੋਇਨਰ ਦੇ ਬਾਈ ਕੋਲ ਬੀਜ ਪਏ ਆ ਜੀ, ਬਾਕੀ ਸਜੈਂਟਾ ਦੇ ਵੀ ਪਏ ਆ, ਜਾਣੀ ਹਰੇਕ ਪ੍ਰਕਾਰ ਦਾ ਬਾਈ ਕੋਲ।
ਕ੍ਰਿਸਟਲ ਦਾ ਵੀ ਹੈਗਾ ਜੀ।
ਠੀਕ ਹੈ ਜੀ, ਬੀਜ ਵੀ ਮਿਲੂਗਾ ਤੇ ਦਵਾਈ ਵੀ ਮਿਲੂਗੀ। ਧੰਨਵਾਦ।